ਤਪਦੀ ਗਰਮੀ ਵਿਚਾਲੇ ਪਠਾਨਕੋਟ ਦਾ ਪਾਰਾ 45 ਡਿਗਰੀ ਤੋਂ ਪਾਰ ਦਿਸਿਆ, ਪਰ ਤਪਦੀ ਗਰਮੀ 'ਚ ਅੱਜ ਦੇ ਦਿਨ ਲੋਕਾਂ ਨੂੰ ਰਾਹਤ ਨਹੀਂ ਮਿਲੀ ਹੈ। ਉਸ ਦੀ ਵਜ੍ਹਾ ਹੈ ਨਿਰਜਲਾ ਕਾਸ਼ਤੀ। ਅੱਜ ਪਠਾਨਕੋਟ ਦੇ ਦਾਨੀ ਸੱਜਣਾ ਦੇ ਵੱਲੋਂ ਅਤੇ ਸੰਕਲਪ ਸੇਵਾ ਸੰਸਥਾ ਦੇ ਵੱਲੋਂ ਇਸ ਤਿਉਹਾਰ ਨੂੰ ਬਹੁਤ ਵੱਧ ਚੜ ਕੇ ਮਨਾਇਆ ਗਿਆ, ਜਿਸ ਦੇ ਚਲਦਿਆਂ ਪਠਾਨਕੋਟ ਵਿਖੇ 200 ਤੋਂ ਵੱਧ ਜਗ੍ਹਾ ਤੇ ਲੋਕਾਂ ਵੱਲੋਂ ਠੰਡੀ ਛਬੀਲ ਅਤੇ ਲੰਗਰ ਦੇ ਸਟਾਲ ਲਗਾਏ ਗਏ। ਇਸ ਮੌਕੇ ਜਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਅੱਜ ਨਿਰਜਲਾ ਕਾਸ਼ਤੀ ਦਾ ਦਿਨ ਹੈ ਅਤੇ ਉਹਨਾਂ ਵੱਲੋਂ ਲੋਕਾਂ ਨੂੰ ਗਰਮੀ ਤੋਂ ਰਾਹਤ ਦੇਣ ਦੇ ਲਈ ਛਬੀਲ ਅਤੇ ਲੰਗਰ ਦਾ ਸਟਾਲ ਲਗਾਇਆ ਗਿਆ ਹੈ, ਤਾਂ ਜੋ ਲੋਕਾਂ ਨੂੰ ਇਸ ਤਪਦੀ ਗਰਮੀ ਤੋਂ ਰਾਹਤ ਮਿਲ ਸਕੇ। ਲੱਕੀ ਸਰੋਜ, KRT News Network.
ਅੱਜ ਨਿਰਜਲਾ ਕਾਸ਼ਤੀ ਹੈ ਤੇ ਇਹਦੇ ਉਪਰੰਤ ਅਸੀਂ ਜਲ ਦੀ ਛਬੀਲ, ਆਲੂ ਬ੍ਰੈਡ ਦਾ ਲੰਗਰ ਤੇ ਸਾਰੀ ਔਰਤਾਂ ਨੇ, ਸਾਰੇ ਵਿਕਾਸ ਕੁਮਾਰ ਮੰਡੀ ਜੀ ਸਾਡਾ ਬਹੁਤ ਸਹਿਯੋਗ ਦਿੰਦੇ ਨੇ, ਰਕੇਸ਼ ਹੋਲ ਜੀ ਬਹੁਤ ਸਹਿਯੋਗ ਦਿੰਦੇ ਨੇ ਔਰ ਬਾਕੀ ਲੇਡੀਜ਼ ਦਾ ਬੜਾ ਰੁਝਾਨ ਹੈ ਇਸ ਮੰਦਰ ਦੇ ਨਾਲ, ਬੜਾ ਹੀ ਪਿਆਰ ਹੈ। ਦਿਨ ਰਾਤ ਬਸ ਮੰਦਰ, ਮੰਦਰ, ਮੰਦਰ ਦੇ ਵਿੱਚ ਹੀ ਇਹ ਰੁੱਝੀਆਂ ਰਹਿੰਦੀਆਂ ਨੇ। ਇਹ ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਅਸੀਂ ਛਬੀਲ ਤੇ ਲੰਗਰ ਦਾ ਪ੍ਰਸ਼ਾਦ ਲਗਾਇਆ ਦਾ। ਜੈ ਭੋਲੇ ਸ਼ੰਕਰ ਭਗਵਾਨ ਕੀ ਜੈ।
ਜੈ ਸ਼ਿਵ ਸ਼ੰਕਰ ਭੋਲੇਨਾਥ। ਅੱਜ ਨਿਰਜਲਾ ਕਾਸ਼ਤੀ ਦੇ ਸ਼ੁਭ ਅਵਸਰ ਦੇ ਉੱਤੇ ਪੂਰੇ ਪਠਾਨਕੋਟ ਦੇ ਵਿੱਚ 200 ਤੋਂ ਵੱਧ ਜਗ੍ਹਾ ਦੇ ਉੱਤੇ ਜਿਹੜੀ ਹੈ ਛਬੀਲ ਤੇ ਲੰਗਰ ਲੱਗਿਆ। ਤੇ ਐਸੇ ਕੜੀ ਦੇ ਵਿੱਚ ਅੱਜ ਸ਼ਿਵ ਮੰਦਿਰ ਦੀ ਜਿੰਨੀ ਮਹਿਲਾ ਸ਼ਕਤੀ ਹੈ ਤੇ ਜਿੰਨੇ ਵੀ ਇੱਥੇ ਦੇ ਲੋਕ, ਅਮਰੂਦਾਂ ਵਾਲੀ ਝੁੱਗੀਆਂ ਦੇ ਲੋਕ ਹੈ, ਇਹਨਾਂ ਨੇ ਰਲ ਕੇ ਅੱਜ ਉਪਰਾਲਾ ਕੀਤਾ, ਮਿੱਠੇ ਜਲ ਦੀ ਛਬੀਲ ਤੇ ਨਾਲ ਆਲੂ ਬ੍ਰੈਡ ਦਾ ਲੰਗਰ ਲਗਾਇਆ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਕਿ ਸਾਰੇ ਇਸ ਗਰਮੀ ਦੇ ਮੌਸਮ ਦੇ ਵਿੱਚ ਛਬੀਲ ਦਾ ਆਨੰਦ ਉਠਾਓ ਤੇ ਚੰਗੇ ਕੰਮ ਕਰੋ। ਇਸ ਏਰੀਆ ਦੇ ਵਿੱਚ ਮੰਦਿਰ ਬਣਾ ਕੇ ਜਿਹੜਾ ਇਹਨਾਂ ਔਰਤਾਂ ਨੇ ਕੰਮ ਕੀਤਾ, ਇਹ ਇਹਨਾਂ ਬੜਾ ਸਰਾਹਨੀय ਕੰਮ ਹੈ, ਕਿਉਂਕਿ ਇਸ ਏਰੀਆ ਦੇ ਵਿੱਚ ਲੋਕਾਂ ਦਾ ਜਿਹੜਾ ਰੁਝਾਨ ਹੈ, ਹੁਣ ਉਹ ਧਾਰਮਿਕਤਾ ਵਾਲੇ ਪਾਸੇ ਜ਼ਿਆਦਾ ਲੱਗ ਗਿਆ। ਜਦੋਂ ਦਾ ਮੰਦਿਰ ਬਣਿਆ, ਮੈਨੂੰ ਮਹਿਸੂਸ ਹੋ ਰਿਹਾ ਕਿ ਇਸ ਏਰੀਆ ਦੀ ਜਿੰਨੀ ਵੀ ਜਨਤਾ, ਦੇਖੋ ਤੁਹਾਡੇ ਸਾਹਮਣੇ ਜਿੰਨੇ ਵੀ ਲੋਕ ਹੈ, ਉਹ ਹੁਣ ਧਰਮ ਵਾਲੇ ਪਾਸੇ, ਚੰਗੇ ਕੰਮਾਂ ਵਾਲੇ ਪਾਸੇ, ਮਾੜੇ ਕੰਮਾਂ ਨੂੰ ਛੱਡ ਕੇ, ਨਸ਼ਿਆਂ ਨੂੰ ਛੱਡ ਕੇ ਬੱਚੇ ਹੁਣ ਮੰਦਿਰ ਵਾਲੇ ਪਾਸੇ ਰੁਝਾਨ ਕਰੇ ਕਰਦੇ ਆ। ਤੇ ਮੈਂ ਫਿਰ ਸਾਰਿਆਂ ਦਾ ਬਹੁਤ ਬਹੁਤ ਮਹਿਲਾ ਸ਼ਕਤੀ ਦਾ ਧੰਨਵਾਦ ਕਰਨਾ। ਸਭ ਤੋਂ ਵੱਧ ਮੇਰੀ ਭੈਣ ਤ੍ਰਿਸ਼ਲਾ, ਜਿਹੜੀ ਇੱਥੋਂ ਦੀ ਪ੍ਰਧਾਨ ਹੈ, ਤੇ ਇਹਨਾਂ ਦੀ ਸਾਰੀ ਟੀਮ, ਇਹ ਜਿੰਨੀਆਂ ਔਰਤਾਂ ਆ, ਇਹ ਸਾਰੀ ਇਹ ਹੀ ਕਲੈਕਸ਼ਨ ਕਰਦੀਆਂ, ਇਹੋ ਸਾਰਾ ਕੁਝ ਕਰਦੀਆਂ ਤੇ ਮੰਦਿਰ ਨੂੰ ਇੱਕ ਭਵਯ ਰੂਪ ਦਿੱਤਾ। ਅਤੇ ਹਨੂਮਾਨ ਜੀ ਦੀ ਮੂਰਤੀ ਦੀ ਸਥਾਪਨਾ ਕਰਾਈ ਹੈ ਇਹਨਾਂ ਨੇ, ਭੋਲੇਨਾਥ ਜੀ ਦੀ ਮੂਰਤੀ ਦੀ ਸਥਾਪਨਾ ਕਰਾਈ ਹੈ। ਤੇ ਮੈਂ ਆਪਣੇ ਵੱਲੋਂ ਇਹਨਾਂ ਨੂੰ ਪੂਰਾ ਸਹਿਯੋਗ ਦਿੰਦਾ ਕਿ ਇਹ ਇੱਕ ਦਿਨ ਇਹ ਮੰਦਿਰ ਜਿਹੜਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇਗਾ ਤੇ ਇਸ ਏਰੀਏ ਦੇ ਵਿੱਚ ਇਸ ਮੰਦਿਰ ਦਾ ਤੇ ਇਹਨਾਂ ਦਾ ਵੀ ਨਾਂ ਜਿਹੜਾ ਹੋਏਗਾ।